ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸੱਜਣ ਸੁਹੇਲੇ। ਰਖੋ ਰਾਖਣ ਹਾਰ ਦਿਆਲਾ। ਨਾਨਕ ਕਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਸਰਬ ਸਾਂਝੇ ਰਹਿਬਰ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ ਜਗਤ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਸਰਵਣ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਗਾਉਣਾ ਕਰੀਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਨਾਲ ਭਾਈ ਮਰਦਾਨਾ ਜੀ, ਨਾਲ ਭਾਈ ਬਾਲਾ ਜੀ ਬਿਸੀਅਰ ਨਗਰ ਦੇ ਵਿੱਚ ਸਤਿਗੁਰੂ ਪਹੁੰਚੇ ਹੋਏ ਨੇ। ਇੱਥੇ ਦਾ ਰਾਜਾ ਇੰਦਰ ਸੈਨ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠਾ ਹੈ। ਇੱਥੇ ਦਾ ਰਹਿਣ ਵਾਲਾ ਤਰਖਾਣ ਭਾਈ ਝੰਡਾ ਜੀ, ਉਹ ਸਤਿਗੁਰਾਂ ਦੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠੇ ਨੇ। ਉਹਨਾਂ ਦਾ ਤਰਲਾ ਇਹ ਹੈ, ਉਹਨਾਂ ਦੀ ਬੇਨਤੀ ਅਰਦਾਸ ਇਹ ਹੈ ਕਿ ਸਤਿਗੁਰੂ ਸਾਨੂੰ ਆਪਣੇ ਮੁਬਾਰਕ ਚਰਨਾਂ ਦੇ ਨਾਲ ਜੋੜ ਲਓ। ਦੁਨੀਆ ਦਾ ਮੋਹ, ਐਸ਼ੋ ਆਰਾਮ ਦੀ ਹਰ ਇੱਕ ਜ਼ਿੰਦਗੀ, ਹਰ ਇੱਕ ਸਮਾਂ ਅਸੀਂ ਨੇ ਮਾਣ ਕੇ ਵੇਖ ਲਿਆ, ਉਹਦੇ ਵਿੱਚ ਇਤਨਾ ਸਕੂਨ, ਇਤਨਾ ਆਨੰਦ ਨਹੀਂ ਹੈ ਜਿਤਨਾ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਸਾਨੂੰ ਹੁਣ ਬੈਠਿਆਂ ਨੂੰ ਹੋਇਆ ਹੈ।
ਅਤੇ ਉਹਨਾਂ ਨੇ ਇਹ ਵੀ ਸਵਾਲ ਕੀਤਾ ਸੀ ਕਿ ਅਸੀਂ ਉਸ ਆਨੰਦ ਰੂਪ ਨੂੰ, ਆਪਣੇ ਸਰੂਪ ਨੂੰ ਕਿਸ ਤਰੀਕੇ ਦੇ ਨਾਲ ਜਾਣ ਸਕਦੇ ਹਾਂ। ਦੁਨੀਆ ਦਾ ਜ਼ੋਰ ਲੱਗਾ ਧਰਮ ਨੂੰ ਜਾਣਨ ਦੇ ਵਿੱਚ, ਜ਼ੋਰ ਲੱਗਾ ਹੈ ਕਿਸੇ ਤਰੀਕੇ ਦੇ ਨਾਲ ਰੱਬ ਦੇ ਨਾਲ ਸਾਂਝ ਪਵੇ। ਪੁੰਨ ਭੰਡਾਰੇ ਕੀਤੇ ਜਾਂਦੇ ਨੇ, ਲੰਗਰ ਲਾਏ ਜਾਂਦੇ ਨੇ, ਗਿਆਨ ਗੁਰਮਤਾਂ ਦੇ ਭੰਡਾਰੇ ਲੱਗ ਰਹੇ ਨੇ, ਸਾਂਝਕ ਭਾਈਚਾਰੇ ਦੇ ਭੰਡਾਰੇ ਲੱਗ ਰਹੇ ਨੇ। ਹਰ ਇੱਕ ਭੰਡਾਰਾ ਰੱਬ ਦੇ ਨਾਂ ਤੇ ਲਾਇਆ ਜਾਂਦਾ ਹੈ। ਬਦਕਿਸਮਤੀ ਇਨਸਾਨ ਆਪਣੇ ਸਰੂਪ ਨੂੰ ਜਾਣਦਾ ਨਹੀਂ ਹੈ। ਦੂਜਿਆਂ ਦੇ ਜਾਣਨ ਦੇ ਵਿੱਚ, ਦੂਜਿਆਂ ਦੇ ਗੁਣਾਂ ਅਤੇ ਔਗਣਾਂ ਦੇ ਵਿੱਚ ਇਨਸਾਨ ਲੱਗਿਆ ਹੈ। ਹੁਣ ਇਹਨਾਂ ਨੇ ਸਵਾਲ ਕੀਤਾ ਸੀ ਕਿ ਅਸੀਂ ਆਪਣੇ ਸਰੂਪ ਨੂੰ ਕਿਵੇਂ ਜਾਣ ਸਕਦੇ ਹਾਂ? ਤਾਂ ਉਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਿਰ ਇਹਨਾਂ ਨੂੰ ਜਵਾਬ ਦਿੱਤਾ ਕਿ ਸਾਨੂੰ ਤੁਸੀਂ ਦਕਸ਼ਨਾ ਕੀ ਦਿਓਗੇ, ਸਾਨੂੰ ਭੇਟਾ ਕੀ ਦਿਓਗੇ? ਤਾਂ ਹੁਣ ਉਹ ਅੱਗੋਂ ਜਵਾਬ ਦੇ ਰਹੇ ਨੇ ਸਤਿਗੁਰਾਂ ਨੂੰ। ਆਓ ਆਪਾਂ ਅੱਗੇ ਪ੍ਰੇਮ ਸਹਿਤ ਸਤਿਗੁਰਾਂ ਦਾ ਇਤਿਹਾਸ ਸਰਵਣ ਕਰੀਏ। ਕਵੀ ਜੀ ਲਿਖਦੇ ਨੇ, ਉਹ ਕਹਿੰਦੇ ਨੇ, ਕਹਿਣ ਲੱਗੇ ਹਮ ਧਨ ਧਨ, ਜਿਤਨਾ ਸਾਡੇ ਕੋਲ ਧਨ ਦੌਲਤ ਹੈ, ਅਸੀਂ ਨੇ ਪੂੰਜੀ ਜੋੜ ਕੇ ਰੱਖੀ ਹੈ, ਉਹ ਧਨ ਦੌਲਤ ਸਾਡੀ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ। ਸਦਨ ਸਹਿਤ ਤੁਮ ਚਰਨ ਚੜਾਨਾ, ਸਾਡਾ ਘਰ-ਬਾਰ ਵੀ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਅਸੀਂ ਨੇ ਭੇਟ ਕੀਤਾ। ਧਨ ਦੌਲਤ ਆ ਗਈ, ਕਾਰੋਬਾਰ ਆ ਗਿਆ ਸਾਡਾ, ਸਾਡਾ ਘਰ ਵੀ ਆ ਗਿਆ ਸਤਿਗੁਰੂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ। ਅਬ ਹਮ ਨਹਿ ਗ੍ਰਹਿ ਨ ਕਰੈ ਅਬ ਕੋ, ਹੁਣ ਸਾਡੇ ਦੇ ਕੋਲ ਤੁਹਾਨੂੰ ਦੇਣ ਦੇ ਲਈ ਕੁਝ ਵੀ ਨਹੀਂ ਹੈ। ਧਨ ਦੌਲਤ ਸੀ, ਉਹ ਤੁਹਾਨੂੰ ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਅਰਪਣ ਹੈ। ਅਤੇ ਦੂਸਰਾ ਇਹ ਵੀ ਕਿ ਸਾਡੀ ਘਰ ਪਰਿਵਾਰ ਹੈ ਜੋ, ਉਹ ਸਭ ਕੁਝ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਭੇਟ ਹੈ। ਸਾਡੇ ਕੋਲ ਇੱਕ ਗੱਜ ਥਾਂ ਨਹੀਂ ਹੈ ਅਤੇ ਇੱਕ ਆਨਾ ਧੇਲਾ ਸਾਡੇ ਕੋਲ ਨਹੀਂ ਹੈ। ਸਤਿਗੁਰੂ ਸਭ ਕੁਝ ਅਸੀਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਅਰਪਣ ਕਰਦੇ ਹਾਂ। ਜੋ ਸਰਵੰਸ ਹੁਤ ਦੇਹ ਸੋ, ਘਰ ਪਰਿਵਾਰ ਵੀ ਕਹਿੰਦੇ ਪਏ ਨੇ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਜਾੜੇ, ਕੀ ਤੁਹਾਡੀ ਖਿਦਮਤ ਕੀਤੀ ਜਾਵੇ। ਸਤਿਗੁਰੂ ਹੁਕਮ ਕਰੋ, ਅਸੀਂ ਅਤੇ ਸਾਡਾ ਪਰਿਵਾਰ ਅਤੇ ਇੰਦਰ ਸੈਨ ਰਾਜਾ ਤੇ ਇਹਦਾ ਪਰਿਵਾਰ ਜੋ ਤੁਸੀਂ ਕਹੋਗੇ ਅਸੀਂ ਸ਼ਿੱਦਤ ਦੇ ਨਾਲ ਕਰਾਂਗੇ, ਮਨ ਦੇ ਵਿੱਚ ਕੋਈ ਵੱਟ ਨਹੀਂ ਪਾਵਾਂਗੇ, ਮਨ ਦੇ ਵਿੱਚ ਕੋਈ ਵਿੰਗ ਵਲੇਵਾਂ ਨਹੀਂ ਰੱਖਾਂਗੇ, ਤੁਹਾਨੂੰ ਰੱਬ ਦਾ ਰੂਪ ਜਾਣ ਕੇ ਤੁਹਾਡੀ ਖਿਦਮਤ ਕਰਾਂਗੇ। ਪਰ ਸਤਿਗੁਰੂ ਤੁਹਾਡੇ ਅੱਗੇ ਤਰਲਾ ਹੈ, ਉਹ ਸੁੱਖ ਉਹ ਆਨੰਦ ਸਾਨੂੰ ਦੇ ਦਿਓ ਜਿਸ ਸੁੱਖ ਆਨੰਦ ਨੂੰ ਦੁਨੀਆ ਲੱਭਦੀ ਹੈ। ਅੱਗੇ ਸਤਿਗੁਰੂ ਬੋਲੇ ਨੇ, ਪੁਨ ਬੋਲੇ ਸ੍ਰੀ ਮੁਖ ਰਾਸਾ। ਗੁਰੂ ਨਾਨਕ ਦੇਵ ਮਹਾਰਾਜ ਜੀ ਸੁੱਖਾਂ ਦੇ ਘਰ, ਰਹਿਮਤਾਂ ਦੇ ਭੰਡਾਰ, ਉਸ ਦੋਵੇਂ ਜਣਿਆਂ ਨੂੰ ਬਚਨ ਕਰਨ ਲੱਗੇ ਨੇ, ਅਬ ਕਿਆ ਰਹਿਓ ਤੁਮਾਰੇ ਪਾਸਾ। ਸਤਿਗੁਰੂ ਕਹਿੰਦੇ ਤੁਹਾਡੀ ਆਪਣੀ ਧਨ ਦੌਲਤ ਸੀ, ਤੁਸੀਂ ਸਾਨੂੰ ਦੇ ਦਿੱਤੀ ਹੈ, ਤੁਹਾਡੇ ਕੋਲ ਘਰ-ਬਾਰ ਹੈ, ਉਹ ਤੁਸੀਂ ਸਾਨੂੰ ਦੇ ਦਿੱਤਾ ਹੈ, ਜੋ ਵੀ ਤੁਹਾਡੇ ਕੋਲ ਹੈ ਤੁਸੀਂ ਸਤਿਗੁਰੂ ਸਤਿਗੁਰੂ ਕਹਿੰਦੇ ਨੇ ਸਾਨੂੰ ਦੇ ਦਿੱਤਾ ਹੈ। ਕਰ ਵਿਚਾਰ ਉਤਰ ਕਰ ਧੀਰਾ, ਪਰ ਸਾਨੂੰ ਧਿਆਨ ਦੇ ਨਾਲ ਤੁਸੀਂ ਜਵਾਬ ਦੇਵੋ, ਕਿਉਂਕਿ ਸਭ ਕੁਝ ਤੁਸੀਂ ਅਰਪਣ ਕੀਤਾ ਹੈ, ਮਾਇਆ ਅਰਪਣ ਕੀਤੀ ਆਪਣੀ ਸਾਰੀ ਜ਼ਿੰਦਗੀ ਦੀ ਪੂੰਜੀ ਜੋੜੀ ਹੋਈ ਅਤੇ ਧਨ ਦੌਲਤ ਦਿੱਤੀ ਹੈ, ਘਰ-ਬਾਰ ਵੀ ਤੁਸੀਂ ਦਿੱਤਾ, ਆਪਣਾ ਪਰਿਵਾਰ ਵੀ ਤੁਸੀਂ ਕਹਿੰਦੇ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਇੱਕ ਦਕਸ਼ਨਾ ਦੇ ਵਜੋਂ ਤੁਹਾਨੂੰ ਭੇਟ ਕੀਤਾ ਹੈ। ਇਹ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਹੁਣ ਸਾਨੂੰ ਬੜੀ ਧੀਰਜ ਦੇ ਨਾਲ, ਸਹਿਣਸ਼ੀਲਤਾ ਦੇ ਨਾਲ, ਪ੍ਰੇਮ ਦੇ ਨਾਲ ਸਾਨੂੰ ਜਵਾਬ ਦੇਣਾ ਕਰੋ, ਹੁਣ ਤੁਹਾਡੇ ਕੋਲ ਰਹਿ ਕੀ ਗਿਆ। ਕਰ ਵਿਚਾਰ ਉਤਰ ਕਰ ਧੀਰਾ, ਹਮਰੇ ਟਿਕ ਅਬ ਏਕ ਸਰੀਰਾ। ਬੜੇ ਪ੍ਰੇਮ ਦੇ ਨਾਲ ਉਹ ਜਵਾਬ ਦਿੰਦੇ ਨੇ ਸਤਿਗੁਰੂ, ਧਨ ਦੌਲਤ ਸੀ ਸਾਡੇ ਕੋਲ, ਉਹ ਤੁਹਾਡੇ ਕੋਲ ਲੈ ਆਏ, ਅਤੇ ਘਰ-ਬਾਰ ਸੀ ਸਾਡਾ, ਉਹ ਵੀ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਭੇਟ ਕੀਤਾ। ਹੁਣ ਤਾਂ ਸਤਿਗੁਰੂ ਸਾਡੇ ਕੋਲ ਸਾਡਾ ਆਪਣਾ ਸਰੀਰ ਰਹਿ ਗਿਆ, ਅਤੇ ਇਹ ਤੁਸੀਂ ਕਹੋ ਤਾਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਇਹ ਵੀ ਅਸੀਂ ਅਰਪਣ ਕਰ ਸਕਦੇ ਹਾਂ। ਅਤੇ ਕਹਿੰਦੇ ਨੇ ਔਰ ਨਹੀਂ ਕੋ ਬਸਤ ਸਮੀਪਾ, ਸਾਡੇ ਸਮੀਪਾ ਸਾਡੇ ਕੋਲ ਹੋਰ ਕੋਈ ਪਦਾਰਥ ਨਹੀਂ ਹੈ। ਪੁਨ ਬੋਲੇ ਬੇਦੀ ਕੁਲ ਦੀਪਾ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਫੇਰ ਸਵਾਲ ਕਰਦੇ ਨੇ ਕਿ ਧਿਆਨ ਦੇ ਨਾਲ, ਗਿਆਨ ਦੇ ਨਾਲ ਕਰ ਵਿਚਾਰ ਦੇਖੋ ਮਨ ਮਾਹੀ, ਵਿਚਾਰ ਕਰਕੇ ਦੇਖੋ, ਧਨ ਦੌਲਤ ਸਥਿਰ ਰਹਿਣ ਵਾਲੀ ਹੈ, ਤੁਹਾਡਾ ਘਰ-ਬਾਰ ਤੁਹਾਡਾ ਸਥਿਰ ਰਹਿਣ ਵਾਲਾ ਹੈ, ਧਨ ਦੌਲਤ ਤੁਸੀਂ ਕਮਾਈ ਹੈ, ਇਹਨੂੰ ਸਾਂਭ ਕੇ ਰੱਖੋਗੇ ਤਾਂ ਅੱਗੇ ਤੁਹਾਡੇ ਪੁੱਤਰਾਂ ਨੇ, ਤੁਹਾਡੇ ਪੋਤਰਿਆਂ ਨੇ ਇਹਨੂੰ ਮਾਣਨਾ ਹੈ। ਘਰ-ਬਾਰ ਤੁਹਾਡਾ ਹੈ, ਤੁਸੀਂ ਕਹਿੰਦੇ ਹੋ ਸਾਡਾ ਹੈ, ਪਰ ਇਹ ਤੁਹਾਡੇ ਬਜ਼ੁਰਗ ਰਹਿ ਕੇ ਗਏ, ਤੁਹਾਡੇ ਪਿਤਾ ਜੀ ਹੋਰ ਤੁਹਾਡੇ ਸਭ ਰਹਿ ਕੇ ਗਏ ਨੇ, ਇਹਦੇ ਵਿੱਚ ਤਬਦੀਲੀ ਆਉਂਦੀ ਗਈ।
ਸਮੇਂ ਦੀ, ਘਰ-ਬਾਰ ਦੀ, ਥੋੜ੍ਹਾ ਬਹੁਤਾ ਆਪਣੇ ਹਿਸਾਬ ਦੇ ਨਾਲ ਇਹਨੂੰ ਹੰਢਾਉਣ ਦੇ ਲਈ ਘਰ ਨੂੰ ਤੁਸੀਂ ਚੇਂਜ ਕਰਦੇ ਰਹੇ, ਇਹ ਕੰਧ ਇੱਥੇ ਹੋਵੇ, ਆਹ ਛੱਤ ਇੱਦਾਂ ਦੀ ਹੋਵੇ, ਪਰ ਹੈ ਉਹੀ ਹੈ ਚਾਰ ਦੀਵਾਰੀ। ਨਾ ਉਹ ਲੈ ਕੇ ਗਏ ਨੇ ਅਤੇ ਨਾ ਤੁਸੀਂ ਲੈ ਕੇ ਜਾਣੀ ਹੈ। ਇਹ ਧਨ ਦੌਲਤ ਜਿਨ੍ਹਾਂ ਦੀ ਹੈ, ਹੈ ਤਾਂ ਇਹ ਧਨ ਦੌਲਤ ਵੀ ਕੋਈ ਨਾਲ ਨਹੀਂ ਲੈ ਕੇ ਗਿਆ। ਜਿਹੜਾ ਸਾਰੀ ਜ਼ਿੰਦਗੀ ਮੇਰੀ ਮੇਰੀ ਕਰਦਾ ਰਹੇ, ਮਾਇਆ ਉਹਨੂੰ ਦੁੱਖ ਤਾਂ ਦੇ ਸਕਦੀ ਹੈ, ਮਾਇਆ ਉਹਨੂੰ ਤਕਲੀਫ ਤਾਂ ਦੇ ਸਕਦੀ ਹੈ, ਮਾਇਆ ਉਹਨੂੰ ਸਕੂਨ ਨਹੀਂ ਦੇ ਸਕਦੀ। ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਕੌਣ ਵੱਡਾ ਮਾਇਆ ਵਡਿਆਈ। ਇਹ ਕੌਣ ਜਵਾਬ ਦੇ ਰਿਹਾ ਹੈ? ਜਿਹਦੇ ਕੋਲ ਮਾਇਆ ਨਹੀਂ ਜਾਂ ਜਿਹੜਾ ਮਾਇਆ ਦੇ ਵਿੱਚ ਮਸਤ ਹੋਇਆ, ਉਹ ਕਹਿੰਦਾ ਇਹਨੂੰ ਤਾਂ ਦੁਨੀਆ ਸਲਾਮ ਕਰਦੀ ਹੈ, ਇਹਨੂੰ ਤਾਂ ਦੁਨੀਆ ਸਲਾਮ ਕਰਦੀ ਹੈ। ਜਿਸ ਤਰ੍ਹਾਂ ਅਬੋਹਰ ਇਲਾਕੇ ਦਾ ਇੱਕ ਸੇਠ ਸੀ, ਤਾਂ ਜਿਹੜਾ ਵੀ ਕੋਈ ਉਹਨੂੰ ਮਿਲਦਾ ਉਹਨੂੰ ਰਾਮ ਰਾਮ ਕਹਿੰਦਾ, ਕੋਈ ਸਤਿ ਸ੍ਰੀ ਅਕਾਲ ਕਹਿੰਦਾ, ਤਾਂ ਉਹ ਅੱਗੋਂ ਜਵਾਬ ਦਿੰਦਾ ਸੀ, ਮੈਂ ਕਹਿ ਦੇਵਾਂਗਾ, ਮੈਂ ਕਹਿ ਦੇਵਾਂਗਾ। ਕਈ ਹੈਰਾਨ ਵੀ ਹੁੰਦੇ, ਸੇਠ ਨੂੰ ਅਸੀਂ ਰਾਮ ਰਾਮ ਬੁਲਾਉਂਦੇ ਆ, ਸੇਠ ਅੱਗੋਂ ਕਹਿੰਦਾ ਮੈਂ ਕਹਿ ਦੇਵਾਂਗਾ। ਤਾਂ ਇੱਕ ਨੇ ਇੱਕ ਦਿਨ ਬਾਂਹ ਫੜ ਕੇ ਪੁੱਛ ਹੀ ਲਿਆ ਸੇਠ ਨੂੰ, ਕਹਿੰਦੇ ਤੁਸੀਂ ਕਹਿੰਦੇ ਅਸੀਂ ਤੁਹਾਨੂੰ ਰਾਮ ਰਾਮ ਬੁਲਾਉਂਦੇ ਆ ਅਤੇ ਤੁਸੀਂ ਜਵਾਬ ਦਿੰਦੇ ਹੋ ਮੈਂ ਕਹਿ ਦੇਵਾਂਗਾ। ਉਹ ਕਹਿੰਦਾ ਚੱਲ ਘਰ ਮੇਰੇ। ਜਦੋਂ ਸੇਠ ਘਰ ਲੈ ਗਿਆ ਉਹਦੀ ਬਾਂਹ ਫੜ ਕੇ ਘਰ, ਮਾਇਆ ਦੀ ਚਦੋਰੀ ਉਹਨੇ ਖੋਲ੍ਹੀ, ਉਹਨੇ ਕਈ ਦਫਾ ਇਹਨੇ ਇਹ ਵਚਨ ਬੋਲੇ ਕਿ ਸਾਰਾ ਨਗਰ ਤੁਹਾਨੂੰ ਰਾਮ ਸਲਾਮ ਕਰਦਾ ਹੈ, ਸਾਰਾ ਨਗਰ ਰਾਮ ਰਾਮ ਤੁਹਾਨੂੰ ਕਰਦਾ ਹੈ, ਸਤਿ ਸ੍ਰੀ ਅਕਾਲ ਕਰਦਾ ਹੈ। ਉਹ ਬੜਾ ਹੈਰਾਨ ਹੋਇਆ ਕਿ ਲੋਕ ਤੁਹਾਡੀ ਤੁਹਾਨੂੰ ਰਾਮ ਰਾਮ ਕਹਿੰਦੇ ਨੇ, ਤੁਸੀਂ ਮਾਇਆ ਨੂੰ ਕਹਿੰਦੇ ਪਏ ਹੋ। ਉਹ ਸੇਠ ਕਹਿਣ ਲੱਗਾ, ਚੰਦ ਦਿਨ ਪਹਿਲਾਂ ਮਾਇਆ ਮੇਰੇ ਕੋਲ ਨਹੀਂ ਸੀ, ਇਸ ਸੇਠ ਨੂੰ ਕੋਈ ਜਾਣਦਾ ਵੀ ਨਹੀਂ ਸੀ, ਰਾਮ ਸਲਾਮ ਕਰਨੀ ਤਾਂ ਗੱਲ ਬੜੀ ਦੂਰ ਦੀ ਹੈ, ਰਾਮ ਕਰਨੀ ਸਲਾਮ ਕਰਨੀ ਤਾਂ ਬੜੀ ਦੂਰ ਦੀ ਗੱਲ ਹੈ, ਸੇਠ ਦੇ ਕੋਈ ਨੇੜੇ ਵੀ ਨਹੀਂ ਆਉਂਦਾ ਸੀ। ਅੱਜ ਰਾਮ ਅੱਜ ਸਲਾਮ ਵੀ ਕੀਤੀ ਜਾ ਰਹੀ ਹੈ, ਰਾਮ ਰਾਮ ਵੀ ਕੀਤਾ ਜਾ ਰਿਹਾ ਹੈ, ਸਤਿ ਸ੍ਰੀ ਅਕਾਲ ਵੀ ਕੀਤੀ ਜਾ ਰਹੀ ਹੈ। ਕਿਹਨੂੰ ਕੀਤੀ ਜਾ ਰਹੀ ਹੈ? ਮੇਰੇ ਕੋਲ ਮਾਇਆ ਆਈ, ਮਾਇਆ ਨੂੰ ਕਰਦੇ ਨੇ। ਤਾਂ ਹੁਣ ਦੁਨੀਆ ਵਾਲਾ ਕਿਹਨੂੰ ਕਹੇਗਾ? ਕੌਣ ਵੱਡਾ? ਮਾਇਆ ਵਡਿਆਈ। ਪਰ ਸਤਿਗੁਰੂ ਕਹਿੰਦੇ ਨੇ ਸੋ ਵੱਡਾ ਜਿਨ ਰਾਮ ਲਿਵ ਲਾਈ। ਮਾਇਆ ਵੱਡੀ ਨਹੀਂ ਹੈ, ਵੱਡਾ ਉਹ ਹੈ ਜਿਹਨੇ ਰਾਮ ਦੇ ਨਾਲ ਚਿੱਤ ਲਾਇਆ ਹੈ, ਰਾਮ ਦੇ ਨਾਲ ਲਿਵ ਜੋੜੀ ਹੈ। ਤਾਂ ਇਹ ਸਤਿਗੁਰੂ ਕਿਰਪਾ ਕਰ ਰਹੇ ਨੇ ਕਿ ਭਾਈ ਤੁਸੀਂ ਵਿਚਾਰ ਕਰਕੇ ਦੇਖ ਲਓ ਕਿ ਇੱਥੇ ਸਥਿਰ ਰਹਿਣ ਵਾਲਾ ਕੀ ਹੈ, ਟਿਕਾਣਾ ਕੀ ਹੈ। ਉਹ ਕਹਿੰਦਾ ਟਿਕਾਣਾ ਇੱਥੇ ਕੁਝ ਵੀ ਨਹੀਂ ਹੈ। ਪੁੰਨ ਸਤਿਗੁਰੂ ਸਥਿਰ ਸਦਾ ਸਰੀਰ ਸੋ ਨਾਹੀ, ਇਹ ਸਰੀਰ ਨੇ ਸਦਾ ਇਹ ਟਿਕੇ ਨਹੀਂ ਰਹਿਣਾ ਹੈ। ਇਸ ਸਰੀਰ ਨੇ ਸਦਾ ਹੀ ਸਥਿਰ ਨਹੀਂ ਰਹਿਣਾ ਹੈ, ਇਹਨੇ ਆਵਣ ਜਾਣਾ ਇਹਦੀ ਖੇਡ ਹੈ। ਅਤੇ ਜਾਂ ਤੇ ਕਰੋ ਸਮਰਪਣ ਇਹੋ। ਸਤਿਗੁਰੂ ਕਹਿੰਦੇ ਜੇ ਤੁਹਾਡੇ ਕੋਲ ਨਹੀਂ ਨਾ ਕੁਝ, ਤਾਂ ਤੁਸੀਂ ਸਾਨੂੰ ਇਹ ਸਮਰਪਣ ਕਰ ਦਿਓ। ਤੁਹਾਡਾ ਸਰੀਰ ਤੁਹਾਡਾ ਆਪਣਾ ਨਹੀਂ ਹੈ। ਅਤੇ ਸਤਿਗੁਰੂ ਕਹਿੰਦੇ ਬਾਕੀ ਜੇ ਗਿਆਨ ਲੈਣਾ ਚਾਹੁੰਦੇ ਹੋ, ਪਾਛੇ ਸਰਬਨ ਗਿਆਨ ਕਰ ਲਿਓ। ਇਹ ਸਰੀਰ ਤੁਸੀਂ ਮੈਨੂੰ ਸਮਰਪਣ ਕਰਦੇ ਹੋ, ਮੈਂ ਤੁਹਾਨੂੰ ਫਿਰ ਸਤਿਗੁਰੂ ਕਹਿੰਦੇ ਨੇ ਜਿਹੜਾ ਗਿਆਨ ਤੁਸੀਂ ਲੈਣਾ ਚਾਹੁੰਦੇ ਹੋ, ਪੁੱਛਣਾ ਚਾਹੁੰਦੇ ਹੋ, ਉਹ ਗਿਆਨ ਮੈਂ ਤੁਹਾਨੂੰ ਦੇਵਾਂਗਾ। ਦੋਨੋਂ ਆਏ ਸਮਾਨ ਸੁਧੀਰਾ। ਇੰਦਰਸੈਨ ਰਾਜਾ ਅਤੇ ਭਾਈ ਝੰਡਾ ਜੀ ਤਰਖਾਣ, ਇਹ ਦੋਵੇਂ ਜਣੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠੇ ਸੀ। ਦੋਵੇਂ ਜਣਿਆਂ ਨੇ ਬਚਨ ਕੀਤੇ, ਸਤਿਗੁਰੂ ਸਤ ਵਚਨ ਜੋ ਤੁਸੀਂ ਕਹਿੰਦੇ ਹੋ, ਸਾਡਾ ਸਰੀਰ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਅੱਜ ਤੋਂ ਸਮਰਪਣ ਹੈ, ਸਾਡਾ ਨਹੀਂ ਹੈ, ਇਹ ਤੁਹਾਡਾ ਹੈ। ਅਤੇ ਦੋਵੇਂ ਜਣਿਆਂ ਨੇ ਗੁਰ ਪੱਗ ਦਿਓ ਸਮਰਪਣ ਸਰੀਰਾ, ਸਤਿਗੁਰਾਂ ਦੇ ਮੁਬਾਰਕ ਪੱਗ, ਮੁਬਾਰਕ ਚਰਨਾਂ ਤੇ ਨਮਸਕਾਰ ਕਰਕੇ ਇਹ ਕਹਿ ਦਿੱਤਾ, ਅੱਜ ਤੋਂ ਸਰੀਰ ਤੁਹਾਡੇ ਨੇ, ਸਾਡੇ ਨਹੀਂ। ਇਹ ਸਰੀਰ ਤੇ ਸਾਡਾ ਹੁਕਮ ਨਹੀਂ, ਸਤਿਗੁਰੂ ਤੁਹਾਡਾ ਚੱਲੇਗਾ। ਸਤਿਗੁਰਾਂ ਨੇ ਫਿਰ ਕਿਹਾ, ਅਬ ਕਿਆ ਰਹਿਓ ਤੁਮਾਰੇ ਪਾਸੋਂ। ਧਨ ਦੌਲਤ ਸਾਨੂੰ ਦਿੱਤੀ, ਘਰ ਪਰਿਵਾਰ ਸਾਨੂੰ ਦੇ ਦਿੱਤਾ ਤੁਸੀਂ, ਤੁਹਾਡਾ ਸਰੀਰ ਸੀ, ਸਤਿਗੁਰੂ ਕਹਿੰਦੇ ਸਰੀਰ ਵੀ ਸਾਨੂੰ ਦੇ ਦਿੱਤਾ, ਤਾਂ ਹੁਣ ਤੁਹਾਡੇ ਕੋਲ ਰਹਿ ਕੀ ਗਿਆ? ਤੁਹਾਡੇ ਕੋਲ ਆਪਣਾ ਕੀ ਰਹਿ ਗਿਆ? ਦੇਹੋ ਬਤਾਏ ਬਚਨ ਕਰ ਆਸੂ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਇਹ ਤੀਜਾ ਸਵਾਲ ਹੈ ਤੁਹਾਡੇ ਲਈ ਕਿ ਸਾਨੂੰ ਦੱਸੋ ਕਿ ਤੁਹਾਡੇ ਕੋਲ ਹੁਣ ਰਹਿ ਕੀ ਗਿਆ। ਸਰੀਰ ਹੀ ਸੀ, ਉਹ ਸਾਨੂੰ ਦੇ ਦਿੱਤਾ, ਬਾਕੀ ਤਾਂ ਮਾਇਆ ਧਨ ਦੌਲਤ ਸਭ ਕੁਝ ਤੁਸੀਂ ਦੇ ਦਿੱਤਾ ਹੈ, ਸਰੀਰ ਤੱਕ ਤੁਸੀਂ ਸਾਨੂੰ ਦੇ ਦਿੱਤਾ, ਹੁਣ ਤੁਹਾਡੇ ਕੋਲ ਕੀ ਰਹਿ ਗਿਆ ਹੈ? ਦੋਨੋਂ ਕਰ ਸੁਣ ਕਰ ਦੋਨੋਂ ਬੈਨ ਇਲਾਵਾ। ਹੁਣ ਦੋਨਿਆਂ ਨੇ ਸਤਿਗੁਰਾਂ ਦੇ ਵਚਨ ਸੁਣ ਕੇ ਸਤਿਗੁਰਾਂ ਨੂੰ ਜਵਾਬ ਦਿੱਤਾ ਹੈ, ਅਬ ਤੋ ਅੰਤঃਕਰਨ ਰਹਾਵਾ। ਸਤਿਗੁਰੂ ਕਹਿੰਦੇ ਨੇ ਸਾਡਾ ਅੰਤঃਕਰਨ, ਸਾਡੀ ਚਿੰਤਾ, ਸਾਡਾ ਚਿੱਤ, ਸਾਡਾ ਮਨ ਅਤੇ ਸਾਡਾ ਅੰਤঃਕਰਨ ਜਿਹੜਾ ਹੈ ਉਹ ਸਾਡੇ ਕੋਲ ਹੈ। ਸਤਿਗੁਰੂ ਸਰੀਰ ਤੁਹਾਡਾ ਹੈ, ਪਰ ਮਨ ਦੇ ਵਿੱਚ ਵਿਚਾਰ ਕੀ ਨੇ? ਉਹ ਵਿਚਾਰ ਸਾਡੇ ਨੇ। ਕਿਸ ਤਰੀਕੇ ਦੇ ਨਾਲ ਵਿਚਾਰ ਆ ਰਹੇ ਨੇ ਸਤਿਗੁਰੂ, ਉਹ ਸਾਡੇ ਨੇ। ਸਾਡੇ ਕੋਲ ਬਸ ਸਿਰਫ ਇਹ ਰਹਿ ਗਿਆ, ਅੰਤঃਕਰਨ ਸਾਡੇ ਕੋਲ ਰਹਿ ਗਿਆ। ਜਾਤੀ ਦੂਜੀ ਵਸਤ ਨਾ ਕੋਈ।
ਸਾਡੇ ਕੋਲ ਦੂਜੀ ਵਸਤ ਹੋਰ ਕੋਈ ਨਹੀਂ ਹੈ। ਹੁਤੀ ਜੋ ਹਮ ਢਿਗ ਭਾਖੀ ਸੋਈ। ਤਾਂ ਸਾਡੇ ਕੋਲ ਸਤਿਗੁਰੂ ਕੁਝ ਵੀ ਨਹੀਂ ਹੈ। ਬਸ ਮਨ ਹੈ, ਇਹ ਵੀ ਮਨ ਮਨਿਆਈ ਕਰਦਾ, ਮਨ ਮਰਜ਼ੀ ਕਰਦਾ, ਮਨ ਉਡਾਰੀਆਂ ਮਾਰਦਾ। ਇਹ ਮਨ ਸਾਡੇ ਕੋਲ ਹੈ ਸਤਿਗੁਰੂ, ਸਰੀਰ ਵੀ ਤੁਹਾਡੇ ਕੋਲ ਅਸੀਂ ਸਮਰਪਣ ਕੀਤਾ ਹੈ। ਸ੍ਰੀ ਗੁਰ ਬੋਲੇ ਬਹਿਰ ਪ੍ਰਬੀਨਾ। ਗੁਰੂ ਨਾਨਕ ਦੇਵ ਮਹਾਰਾਜ ਜੀ ਬੜੇ ਸੋਹਣੇ ਉਹਨਾਂ ਨੂੰ ਅਲਫਾਜ਼ ਕਹੇ ਉਹਨਾਂ ਨੇ ਸਤਿਗੁਰਾਂ ਨੇ। ਸਤਿਗੁਰੂ ਕਹਿੰਦੇ ਨੇ, ਜੈ ਭੀਤਰ ਪੰਚ ਤਤ ਨੈ ਕੀਨਾ। ਇਹ ਸਰੀਰ ਹੈ, ਪੰਜਾਂ ਤੱਤਾਂ ਦਾ ਸਰੀਰ ਹੈ। ਅਤੇ ਸਤਿਗੁਰੂ ਕਹਿੰਦੇ ਨੇ ਪੰਜ ਤੱਤਾਂ ਦਾ ਸਰੀਰ ਹੈ, ਜਾ ਕੋ ਕਾਰਨ ਹੋਏ ਅਸਤ। ਤਾਂ ਜਦੋਂ ਉਹ ਹੰਸ ਰੂਪੀ, ਸਵਾਸਾਂ ਰੂਪੀ ਹੰਸ ਉਡਾਰੀ ਮਾਰ ਜਾਂਦਾ ਹੈ, ਤਾਂ ਇਹ ਸਰੀਰ ਫਿਰ ਅਸਤ ਹੋ ਜਾਂਦਾ ਹੈ। ਜਿਹੜਾ ਸਭ ਨੂੰ ਸੱਤ ਮੰਨਦਾ ਹੈ, ਸਭ ਨੂੰ ਝੂਠ ਮੰਨਦਾ ਹੈ, ਆਪਣੇ ਹਿਸਾਬ ਦੇ ਨਾਲ ਦੁਨੀਆ ਦੇ ਵਿੱਚ ਅਸੱਤ ਚੀਜ਼ ਨੂੰ ਸੱਤ ਮੰਨਦਾ ਹੈ, ਸੱਤ ਨੂੰ ਅਸੱਤ ਮੰਨਦਾ ਪਿਆ ਹੈ, ਆਪਣੇ ਹਿਸਾਬ ਦੇ ਨਾਲ ਜ਼ਿੰਦਗੀ ਜਿਉ ਰਹੇ ਹੈ, ਆਪਣੇ ਹਿਸਾਬ ਦੇ ਨਾਲ ਇਹ ਵਸਤਾਂ ਨੂੰ, ਪਦਾਰਥਾਂ ਨੂੰ ਹੰਢਾ ਰਹੇ ਹੈ, ਰੱਬ ਨੂੰ ਵੀ ਆਪਣੇ ਮੁਤਾਬਕ ਹੰਢਾ ਰਹੇ ਹੈ, ਮਾਣ ਨਹੀਂ ਰਿਹਾ ਰੱਬ ਨੂੰ, ਇਹ ਹੰਢਾ ਰਹੇ ਹੈ। ਹੰਢਾਉਣ ਦੇ ਵਿੱਚ ਅਤੇ ਮੰਨਣ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਬਦਕਿਸਮਤੀ ਵਾਲੇ ਰੱਬ ਨੂੰ ਹੰਢਾ ਰਹੇ ਤੇ ਅਤੇ ਜਿਹੜੇ ਚੰਗੇ ਕਿਸਮਤ ਵਾਲੇ ਨੇ ਉਹ ਰੱਬ ਨੂੰ ਮਾਣ ਰਹੇ, ਰੱਬ ਦੀਆਂ ਦਾਤਾਂ ਨੂੰ, ਰੱਬ ਦੀਆਂ ਅਜਾਮਤਾਂ ਨੂੰ ਮਾਣਦੇ ਪਏ, ਬਾਕੀ ਹੰਢਾ ਰਹੇ। ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਕਹਿੰਦੇ ਨੇ, ਭਾਈ ਇਹ ਅਸੱਤ ਹੈ, ਤੁਹਾਡਾ ਸਰੀਰ ਅਸੱਤ, ਤੁਹਾਡੀ ਧਨ ਦੌਲਤ ਅਸੱਤ, ਅਤੇ ਜਿਹੜਾ ਤੁਸੀਂ ਰੁਤਬੇ ਦੱਸਦੇ ਹੋ, ਸਾਜੋ ਸਮਾਨ ਦੱਸਦੇ ਹੋ, ਸਭ ਕੁਝ ਅਸੱਤ ਹੈ। ਸੋ ਕਾਰਜ ਨੈ ਪਿਖਿਅਤ ਅਸੱਤ। ਜਿਹੜਾ ਅਸੱਤ ਹੈ, ਇਹਦੇ ਨਾਲ ਸੱਤ ਕੁਝ ਹੋ ਨਹੀਂ ਸਕਦਾ। ਜਿਹੜਾ ਹੈ ਤੁਹਾਡੇ ਕੋਲ ਅਸੱਤ ਹੈ। ਮਾਇਆ ਦੇ ਨਾਲ, ਮਾਇਆ ਨੇ ਕਿਹਦੇ ਕਾਰਜ ਸਵਾਰੇ ਨੇ, ਕਿਹੜੇ ਸੰਤ ਦੇ ਕੋਲ ਮਾਇਆ ਸੀ ਕਿ ਕਹਿ ਦਈਏ ਮਾਇਆ ਕਰਕੇ ਫਲਾਣੇ ਸੰਤ ਨੇ ਰੱਬ ਦੇ ਨਾਲ ਲਿਵ ਲਾ ਲਈ, ਜਾਂ ਮਾਇਆ ਕਰਕੇ ਪਰਮਾਤਮਾ ਨੇ ਕਿਸੇ ਦੇ ਨਾਲ ਨੇੜਤਾ ਬਣਾ ਲਈ ਹੋਵੇ ਕਿ ਉਹਦੇ ਕੋਲ ਧਨ ਦੌਲਤ ਬੜੀ ਹੈ, ਉਹਦੇ ਕੋਲ ਰੁਤਬੇ ਬੜੇ ਨੇ, ਉਹ ਬੜਾ ਮਾਲਦਾਰ ਹੈ, ਬੜਾ ਧਨਵਾਨ ਹੈ। ਰੱਬ ਪ੍ਰੇਮ ਦੇ ਵਸ ਹੋ ਕੇ ਰਹਿਮਤਾਂ ਬਰਸਾਉਂਦੇ ਨੇ, ਪਰ ਸਤਿਗੁਰੂ ਉਹਨਾਂ ਨੂੰ ਦੱਸ ਰਹੇ ਨੇ ਕਿ ਤਾਂ ਤੇ ਅੰਤਹਿਕਰਨ ਜੋ ਥਾਰੋ, ਜਿਹੜਾ ਤੁਹਾਡਾ ਅੰਤਹਿਕਰਨ ਹੈ, ਅਖੀਰ ਦੇ ਵਿੱਚ ਬਸ ਇਹੀ ਹੈ, ਮਨ ਨੇ, ਆਤਮਾ ਨੇ ਸਰੀਰ ਬਦਲਣਾ ਕਿ ਹੁਣ ਤੁਹਾਡਾ ਮਨੁੱਖਾ ਦੇਹੀ ਹੈ। ਮਨੁੱਖਾ ਦੇਹੀ ਤੋਂ ਬਾਅਦ ਜਿਹੜਾ ਤੁਹਾਡਾ ਅੰਤ ਦੀ ਵਾਸਨਾ ਹੋਣੀ ਹੈ। ਜਿਤ ਲਾਗੋ ਮਨ ਵਾਸਨਾ ਅੰਤ ਸਾਈ ਪ੍ਰਗਟਾਨੀ। ਜਿਹੜੇ ਸਮੇਂ ਅੰਤਲੇ ਸਮੇਂ, ਜਿਸ ਤਰ੍ਹਾਂ ਭਗਤ ਸਾਹਿਬਾਨ ਜੀ ਕਹਿ ਰਹੇ ਨੇ ਕਿ ਦੁਨੀਆ ਦੇ ਵਿੱਚ ਜਦੋਂ ਮਨ ਜਿੱਥੇ ਜੁੜ ਜਾਵੇ, ਉਹ ਅਗਲੀ ਅਵਸਥਾ, ਅਗਲਾ ਜਨਮ ਉੱਥੇ ਉਹਦਾ ਪੱਕਾ ਹੈ। ਅੰਤਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਬਲ ਬਲ ਉਤਰੈ। ਕਈ ਤਾਂ ਭਗਤ ਸਾਹਿਬਾਨ ਕਹਿੰਦੇ ਨੇ ਇਸ ਜੂਨੀ ਦੇ ਵਿੱਚ ਜੀ ਰਹੇ ਨੇ, ਸੱਪ ਦੀ ਜੋਨੀ ਦੇ ਵਿੱਚ। ਇਹਦੇ ਵਿੱਚ ਸੂਰ ਦਾ ਜ਼ਿਕਰ ਕੀਤਾ ਹੈ, ਇਹਦੇ ਵਿੱਚ ਪ੍ਰੇਤ ਦਾ ਜ਼ਿਕਰ ਕੀਤਾ ਹੈ ਕਿ ਇਹ ਇਨਸਾਨ ਇਹ ਜੂਨੀਆਂ ਹੰਢਾ ਰਹੇ ਹੈ। ਮਰ ਕੇ ਤਾਂ ਜਨਮ ਲੈਣਾ ਬਾਅਦ ਦੀ ਗੱਲ ਹੈ, ਪਰ ਇਹ ਤਾਂ ਹੰਢਾਉਂਦਾ ਪਿਆ। ਹੁਣ ਜੇ ਸਤਿਗੁਰੂ ਕਹਿੰਦੇ ਨੇ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਇਹ ਪਚਾਰਾ ਦਿਨ ਰਾਤ ਕਰਦਾ ਕਿਹਦੇ ਵਾਂਗ? ਪਸ਼ੂ ਦੇ ਵਾਂਗ। ਸੁਣਦਾ ਇੱਕ ਵੀ ਨਹੀਂ ਰੱਬ ਦੀ। ਰੱਬ ਦੇ ਮੁਤਾਬਕ ਚੱਲਣਾ ਚਾਹੁੰਦਾ, ਪਰ ਰੱਬ ਦੀ ਸੁਣਦਾ ਇੱਕ ਵੀ ਨਹੀਂ। ਤਾਂ ਸਤਿਗੁਰੂ ਉਹਨਾਂ ਨੂੰ ਕਹਿੰਦੇ ਨੇ ਤੁਹਾਡਾ ਸਰੀਰ ਸੱਤ ਨਹੀਂ ਹੈ ਅਤੇ ਇਹ ਸੱਤ ਕੰਮ ਵੀ ਨਹੀਂ ਕਰ ਸਕਦਾ। ਹਾਂ, ਤੁਹਾਡਾ ਮਨ ਗੁਰੂ ਨੂੰ ਪ੍ਰਵਾਨ ਹੋ ਜੇ ਤਾਂ ਗੱਲ ਵੱਖਰੀ ਹੈ। ਤੁਹਾਡਾ ਅੰਤঃਕਰਨ ਰੱਬ ਦੇ ਦਰ ਤੇ ਜੁੜਦੇ ਤਾਂ ਫੇਰ ਤੁਸੀਂ ਪ੍ਰਵਾਨ ਹੋ ਸਕਦੇ ਹੋ। ਸੋ ਅਬ ਦੇ ਕਰ ਹਿਰਦੈ ਵਿਸਾਰੋ। ਸਤਿਗੁਰੂ ਕਹਿੰਦੇ ਨੇ ਭਾਈ ਰੱਬ ਦਾ ਨਾਂ ਜਿਹੜਾ ਵਿਸਾਰ ਦਿੰਦਾ, ਦੁੱਖ ਕਲੇਸ਼ ਉਹਦੇ ਪੱਲੇ ਪੈਂਦੇ ਨੇ। ਜਿਹੜਾ ਰੱਬ ਦੇ ਨਾਂ ਦੇ ਨਾਲ ਚੱਲਦਾ ਉਹਨੂੰ ਸਤਿਗੁਰੂ ਕਹਿੰਦੇ ਨੇ ਪੁੰਨ ਤੁਮ ਗਿਆਨੰਦ ਸਮਾਵੋ, ਗਿਆਨੰਦ ਸਮਾਵੋ। ਗਿਆਨੰਦ ਕਹਿੰਦੇ ਨੇ ਜਿਸ ਤਰ੍ਹਾਂ ਗਿਆਨ ਆ ਜਾਣਾ ਅਤੇ ਉਹਦੇ ਵਿੱਚ ਆਨੰਦ ਹੋਣਾ, ਉਹਦੇ ਵਿੱਚ ਆਨੰਦ ਦੀ ਪ੍ਰਾਪਤੀ ਹੋਣੀ। ਜਦੋਂ ਗਿਆਨ ਹੋ ਗਿਆ, ਆ ਖਾਣ ਦੀ ਚੀਜ਼ ਜਿਹੜੀ ਹੈ ਇਹ ਮੇਰੇ ਸਿਹਤ ਲਈ ਹਾਨੀਕਾਰਕ ਹੈ, ਪੀਣ ਦੀ ਮੇਰੇ ਲਈ ਹਾਨੀਕਾਰਕ ਹੈ, ਤਾਂ ਸਤਿਗੁਰੂ ਕਹਿੰਦੇ ਨੇ ਇਹੀ ਇਨਸਾਨ ਨੂੰ ਗਿਆਨ ਹੁੰਦਾ। ਗਿਆਨ ਇਹ ਨਹੀਂ ਹੈ ਕਿ ਉਹਨੇ ਜਾਣ ਲਿਆ, ਗਿਆਨ ਇਹ ਹੈ ਕਿ ਉੱਥੇ ਤੱਕ ਮੰਨਣਾ, ਸੁਣ ਲਿਆ ਮੰਨ ਲੈਣਾ। ਮੰਨੇ ਕੀ ਗਤ ਕਹੀ ਨਾ ਜਾਏ। ਕਿਨਕਾ ਏਕ ਜੇ ਜੀਵ ਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੈ। ਜਿਹਨੇ ਮੰਨ ਲਿਆ ਸਤਿਗੁਰੂ ਉਸ ਦੀ ਅਵਸਥਾ ਬਿਆਨ ਕਰਦੇ ਨੇ ਪਿਆਰੇ ਦੀ, ਜਿਹਨੇ ਗੁਰੂ ਦਾ ਬਚਨ ਮੰਨਿਆ ਹੈ। ਤਾਂ ਸਤਿਗੁਰੂ ਉਹਨਾਂ ਨੂੰ ਕਹਿੰਦੇ ਨੇ ਜਿਹਦੇ ਕੋਲ ਗਿਆਨ ਹੈ ਭਾਈ ਉਹਦੇ ਕੋਲ ਆਨੰਦ ਹੀ ਆਨੰਦ ਹੈ, ਨਹੀਂ ਤਾਂ ਸੰਸੈ ਹੋਏ ਜੋ ਹਮੈ ਬਤਾਵੋ। ਸਤਿਗੁਰੂ ਉਹਨਾਂ ਨੂੰ ਕਹਿੰਦੇ ਨੇ ਜੇ ਤੁਹਾਡੇ ਮਨ ਦੇ ਵਿੱਚ ਕੋਈ ਸੰਸਾ ਹੈ ਨਾ, ਇਧਰ ਸੈਨ ਰਾਜਾ ਜੀ ਅਤੇ ਭਾਈ ਝੰਡਾ ਜੀ, ਤੁਹਾਡੇ ਅੰਤঃਕਰਨ ਦੇ ਵਿੱਚ ਜੇ ਕੋਈ ਭਰਮ ਹੈ, ਅੰਤঃਕਰਨ ਨੂੰ ਲੈ ਕੇ, ਸਰੀਰ ਨੂੰ ਲੈ ਕੇ, ਮਾਇਆ ਨੂੰ ਲੈ ਕੇ, ਘਰ ਪਰਿਵਾਰ ਨੂੰ ਲੈ ਕੇ, ਤੁਹਾਡੇ ਕੋਲ ਜੇ ਕੋਈ ਮਨ ਦੇ ਵਿੱਚ ਸੰਕਲਪ ਹੈ, ਮਨ ਦੇ ਵਿੱਚ ਕੋਈ ਸਵਾਲ ਹੈ, ਸਤਿਗੁਰੂ ਕਹਿੰਦੇ ਤੁਸੀਂ ਹੁਣ ਸਾਂਝਾ ਕਰ ਸਕਦੇ ਹੋ। ਅਸ ਪ੍ਰਕਾਰ ਜਬ ਗੁਰ ਨੈ ਵਰਨਾ, ਸਤਿਗੁਰਾਂ ਨੇ ਅਨੇਕਾਂ ਤਰੀਕਿਆਂ ਦੇ ਨਾਲ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਮਨ ਦੇ ਵਿੱਚ ਕੋਈ ਹਜੇ ਵੀ ਸਵਾਲ ਹੈ, ਮੇਰਾ ਪਰਿਵਾਰ ਗਿਆ, ਘਰ-ਬਾਰ ਗਿਆ, ਧਨ ਦੌਲਤ ਗਈ, ਸਾਡਾ ਸਰੀਰ ਗਿਆ, ਸਾਡਾ ਅੰਤঃਕਰਨ ਵੀ ਗਿਆ, ਸਾਡੇ ਕੋਲ ਕੀ ਰਿਹਾ? ਕੁਝ ਵੀ ਨਹੀਂ ਰਿਹਾ। ਕਿ ਤੁਹਾਡੇ ਮਨ ਦੇ ਵਿੱਚ ਸਤਿਗੁਰੂ ਕਹਿੰਦੇ ਸਿਰ ਸਵਾਲ ਚੱਲਣ ਕਿ ਮੈਂ ਇੱਥੇ ਏਦਾਂ ਮੰਗ ਲੈਂਦਾ ਜਾਂ ਇਸ ਹਿਸਾਬ ਦੇ ਨਾਲ ਕਰ ਲੈਂਦਾ, ਤਾਂ ਹੁਣ ਤੁਹਾਡੇ ਕੋਲ ਸਮਾਂ ਹੈ। ਪਰ ਉਹ ਪਿਆਰੇ ਅੰਤঃਕਰਨ ਸੰਪਰ ਸੰਪਰਪਿਓ ਚਰਨ, ਅੰਤঃਕਰਨ ਨੂੰ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਸਮਰਪਣ ਕਰਕੇ ਉਹ ਕਹਿੰਦੇ ਨੇ, ਸਤਿਗੁਰੂ ਜਬ ਤਨ ਮਨ ਦੀਨੋ ਚੜਾਈ, ਇਹ ਧਨ ਹੈ ਤੁਹਾਡਾ, ਰਹਿਮਤ ਵਰਸੇਗੀ, ਇਹ ਧਨ ਦੌਲਤ ਫਿਰ ਵੱਧ ਫੁੱਲ ਸਕਦਾ ਹੈ। ਅੱਜ ਇਹ ਗਹਿਰਾ ਹੈ, ਚੌਗੁਣਾ ਹੋ ਸਕਦਾ ਹੈ, ਦਸ ਗੁਣਾ ਹੋ ਸਕਦਾ ਹੈ। ਤੁਹਾਡੀ ਰਹਿਮਤ ਵਰਸੇ, ਤੁਹਾਡੀ ਰਹਿਮਤ ਵਰਸੇ, ਤਨ ਹੈ, ਤਨ ਤੰਦਰੁਸਤ ਰਹਿ ਸਕਦਾ ਹੈ, ਤਨ ਜਵਾਨੀਆਂ ਮਾਣ ਸਕਦਾ ਹੈ, ਤਨ ਬੁਢੇਪਾ ਮਾਣ ਸਕਦਾ ਹੈ, ਤਨ ਰੱਬ ਦਾ ਪਿਆਰ ਮਾਣ ਸਕਦਾ ਹੈ। ਰਹੀ ਗੱਲ ਮਨ ਦੀ, ਜਦੋਂ ਮਨ ਜੁੜੇਗਾ ਰੱਬ ਦਾ, ਉਦੋਂ ਫਿਰ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਗੁਰਮਤਿ। ਜਦੋਂ ਸਤਿਗੁਰਾਂ ਦੀ ਰਹਿਮਤ ਵਰਸਦੀ ਹੈ ਨਾ, ਫਿਰ ਗੁਰਮਤਿ ਹਰ ਰੰਗ ਮਾਣਿਆ ਜਾਂਦਾ, ਗੁਰਮਤਿ ਗੁਰੂ ਦੀ ਸਿੱਖਿਆ ਦੇ ਨਾਲ। ਤਾਂ ਉਹ ਕਹਿ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਅੰਤঃਕਰਨ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਹੈ, ਫਿਰ ਧਨ ਉੱਥੇ ਕੀ ਕਰੇਗਾ, ਉੱਥੇ ਫਿਰ ਤਨ ਕੀ ਕਰੇਗਾ, ਸਾਡਾ ਤਨ ਸਰੀਰ, ਅਤੇ ਉੱਥੇ ਮਨ ਕੀ ਕਰੇਗਾ? ਉੱਥੇ ਧਨ ਦਾ ਵੀ ਕੋਈ ਕੰਮ ਨਹੀਂ, ਉਹ ਤਾਂ ਫਿਰ ਨਿਹਾਲ ਹੋ ਜਾਣਾ। ਨਾਨਕ ਜੀ ਤਬ ਗਿਰਾ ਅਲਾਈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੁਬਾਰਾ ਫਿਰ ਉਹਨਾਂ ਨੂੰ ਕਿਹਾ, ਦੁਬਾਰਾ ਫਿਰ ਬਚਨ ਕੀਤਾ, ਸੋ ਸੰਸਾ ਅਬ ਤੁਮ ਉਰ ਮਾਹੀ। ਸਤਿਗੁਰੂ ਕਹਿੰਦੇ ਦੂਜੀ ਵਾਰ ਤੁਹਾਨੂੰ ਭਾਈ ਸਵਾਲ ਕਰਦੇ ਪਏ ਆ, ਕਿਉਂਕਿ ਤੁਸੀਂ ਹੁਣ ਇੱਕ ਕਦਮ ਨਹੀਂ ਪੁੱਟ ਸਕਦੇ। ਤੁਹਾਡਾ ਮਨ ਵੀ ਇੱਥੇ ਹੈ ਸਾਡੇ ਕੋਲ, ਤੁਹਾਡਾ ਤੁਹਾਡਾ ਤਨ ਵੀ ਇੱਥੇ ਹੈ, ਤੁਹਾਡੀ ਧਨ ਦੌਲਤ ਵੀ ਇੱਥੇ ਹੈ, ਘਰ ਪਰਿਵਾਰ ਸਭ ਕੁਝ ਤੁਹਾਡਾ ਇੱਥੇ ਹੈ। ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਆਹ ਮੇਰਾ ਹੈ, ਆਹ ਮੇਰਾ ਹੈ। ਤੁਹਾਡਾ ਆਪਣਾ ਸਰੀਰ ਆਪਣਾ ਨਹੀਂ ਹੈ, ਤੁਹਾਡਾ ਆਪਣਾ ਮਨ ਆਪਣਾ ਨਹੀਂ ਹੈ, ਇਹ ਸਾਨੂੰ ਸਮਰਪਣ ਕਰ ਦਿੱਤਾ ਹੈ। ਤਾਂ ਹੁਣ ਤੁਹਾਡੇ ਕੋਲ ਕੁਝ ਵੀ ਨਹੀਂ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਜੇ ਹਜੇ ਵੀ ਤੁਹਾਡੇ ਕੋਲ ਕੋਈ ਸੰਸਾ ਹੈ ਤਾਂ ਭਾਈ ਤੁਸੀਂ ਕਹਿ ਸਕਦੇ ਹੋ, ਬੇਫਿਕਰ ਬੇਬਾਕ ਹੋ ਕੇ ਕਹਿ ਸਕਦੇ ਹੋ। ਤੁਹਾਡੇ ਇਸ ਫੈਸਲੇ ਨੂੰ ਆਪਾਂ ਚੇਂਜ ਕਰ ਸਕਦੇ ਹਾਂ, ਜੋ ਤੁਸੀਂ ਕਹਿ ਰਹੇ ਹੋ ਨਾ, ਤਾਂ ਇਹਨੂੰ ਬਦਲ ਸਕਦੇ ਹਾਂ। ਕਹੋ ਲਿਓ ਉੱਤਰ ਸਭ ਤਾਹੀ। ਸਤਿਗੁਰੂ ਕਹਿੰਦੇ ਨੇ ਭਾਈ ਫਿਰ ਸਾਰੇ ਸਵਾਲਾਂ ਦੇ ਹੱਲ ਮੇਰੇ ਕੋਲ ਨਹੀਂ, ਤੁਹਾਨੂੰ ਆਪਣੇ ਆਪ ਹੀ ਮਿਲ ਜਾਣਗੇ।
ਜਿਵੇਂ ਹੁਣ ਮਨ ਅਰਪਣ ਕਰ ਦਿੱਤਾ, ਤਨ ਤੁਸੀਂ ਕਹਿੰਦੇ ਹੋ ਅਰਪਣ ਕਰ ਦਿੱਤਾ, ਨਾ ਮੈਨੂੰ ਤੁਹਾਡਾ ਮਨ ਚਾਹੀਦਾ, ਨਾ ਤੁਹਾਡਾ ਤਨ ਤਨ ਚਾਹੀਦਾ, ਨਾ ਤੁਹਾਡੀ ਧਨ ਦੌਲਤ ਚਾਹੀਦੀ ਹੈ, ਨਾ ਤੁਹਾਡਾ ਘਰ-ਬਾਰ ਚਾਹੀਦਾ। ਸਤਿਗੁਰੂ ਕਹਿੰਦੇ ਨੇ ਭਰ ਪਰਿਵਾਰ ਦੇ ਵਿੱਚੋਂ ਜਵਾਨੀਆਂ ਮਾਣੋ, ਜੁਗ ਜੁਗ ਜੀਓ। ਅਸੀਂ ਕੀ ਕਰਨਾ ਤੁਹਾਡੇ ਪਰਿਵਾਰ ਦਾ, ਤੁਹਾਡੀ ਧਨ ਦੌਲਤ ਤੁਸੀਂ ਕਮਾਈ ਹੈ, ਇਸ ਨੂੰ ਮਾਣੋ। ਪਰ ਸਤਿਗੁਰੂ ਇਤਨੀ ਗੱਲ ਜ਼ਰੂਰ ਕਹਿੰਦੇ ਨੇ ਕਿ ਭਾਈ ਇਸ ਗੱਲ ਦਾ ਸਾਨੂੰ ਉੱਤਰ ਦਿਓ, ਧਨ ਦੌਲਤ ਜਦੋਂ ਤੁਹਾਡੇ ਕੋਲ ਜਾਂਦੀ ਰਹੀ ਅੰਦਰ ਕਿੱਦਾਂ ਦਾ ਫੀਲ ਹੋਇਆ? ਮਨ ਤਨ ਸਭ ਕੁਝ ਅਰਪਣ ਕਰ ਦਿੱਤਾ, ਉਸ ਸਮੇਂ ਤੁਹਾਡੀ ਫੀਲਿੰਗ ਕੀ ਸੀ, ਤੁਸੀਂ ਵਿਚਾਰ ਕੀ ਰਹੇ ਸੀ? ਤੇ ਜਵਾਬ ਦੇ ਦਈਏ, ਸ਼ਰਮ ਦੇ ਮਾਰੇ ਜਵਾਬ ਨਹੀਂ ਦਿੱਤਾ ਜਾ ਰਿਹਾ। ਜੋ ਵੀ ਤੁਹਾਡਾ ਸੰਕਲਪ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਬਸ ਕਰੋ। ਹੁਣ ਇਹ ਦੋਵੇਂ ਜਣੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ, ਸਵਾਲ ਇਹਨਾਂ ਦਾ ਪਹਿਲਾਂ ਵੀ ਇੱਕੋ ਸੀ, ਸਤਿਗੁਰੂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਜੁੜੇ ਹਾਂ ਅਤੇ ਅਸੀਂ ਜੁੜੇ ਰਹਿਣਾ ਚਾਹੁੰਦੇ ਹਾਂ। ਪਰਿਵਾਰ ਤੁਹਾਡਾ, ਧਨ ਦੌਲਤ ਤੁਹਾਡੀ, ਸਭ ਕੁਝ ਅਸੀਂ ਇਹ ਤੁਹਾਡੇ ਮਨ ਵੀ ਤੁਹਾਨੂੰ ਅਰਪਣ ਕਰ ਦਿੱਤਾ, ਪਿੱਛੇ ਤਾਂ ਕੁਝ ਰਹਿ ਹੀ ਨਹੀਂ ਗਿਆ। ਸਭ ਕੁਝ ਸਤਿਗੁਰੂ, ਸਾਡੀ ਹਸਤੀ ਤੁਹਾਡੀ ਹੈ, ਸਾਡੀ ਹੋਂਦ ਤੁਹਾਡੀ ਹੈ, ਹੋਰ ਕੁਝ ਵੀ ਨਹੀਂ ਹੈ ਪਿੱਛੇ। ਏਦਾਂ ਸਤਿਗੁਰਾਂ ਨੇ ਉਹ ਤਰਲੇ ਕਰ ਰਹੇ ਸੀ, ਅੱਗੇ ਸਤਿਗੁਰਾਂ ਦੇ ਨਾਲ ਹੋਰ ਵੀ ਵਚਨ ਹੋ ਰਹੇ ਨੇ। ਸੰਗਤ ਜੀ, ਆਪਾਂ ਕੱਲ੍ਹ ਨੂੰ ਵਿਚਾਰਾਂਗੇ ਸਮਾਪਤੀ ਦੇ ਸਮੇਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।